ਨਮਸਕਾਰ ਜੀ ਸਾਰਿਆਂ ਨੂੰ, ਮੈਂ ਸੰਜੀਵ ਸ਼ਰਮਾ ਬਾਈ ਜੀ ਟੀਵੀ ਚੈਨਲ ਤੋਂ ਜੀ। ਕੁਝ ਸਮਾਂ ਪਹਿਲਾਂ ਅਸੀਂ ਇੱਕ ਵੀਡੀਓ ਬਣਾ ਕੇ ਚਲਾਈ ਸੀ ਇਸ ਦੇ ਰੋਜ਼ ਗਾਰਡਨ ਦੇ ਵਿੱਚ ਕਿ ਇੱਥੇ ਦੇ ਗੰਦਗੀ ਦੇ ਬਹੁਤ ਢੇਰ ਲੱਗੇ ਹੋਏ ਨੇ ਔਰ ਇਹ ਜਿਹੜੇ ਫੁਹਾਰੇ ਸੀ ਕਾਫੀ ਲੌਂਗ ਟਾਈਮ ਤੋਂ ਬੰਦ ਹੈਗੇ ਸੀ। ਅਸੀਂ ਬਾਈ ਜੀ ਟੀਵੀ ਚੈਨਲ ਦੇ ਉੱਤੇ ਇਹ ਖਬਰ ਚਲਾਈ ਔਰ ਉਸ ਖਬਰ ਦਾ ਅਸਰ ਹੋਇਆ ਤੇ ਅਸੀਂ ਫਿਰ ਇੱਕ ਚੇਅਰਮੈਨ ਸਾਹਿਬ ਜਿਹੜੇ ਸਾਡੇ ਰਿੰਟੂ ਜੀ ਨੇ, ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਇੱਥੇ ਆਓ ਤੇ ਇੱਕ ਵਿਜ਼ਿਟ ਕਰਕੇ ਜਾਓ। ਉਹ ਆਏ ਤੇ ਉਹਨਾਂ ਨੇ ਇੱਕ ਇੱਥੋਂ ਦੇ ਜਿਹੜੇ ਫੁਹਾਰੇ ਸੀ ਉਹਨਾਂ ਦਾ ਜਿਹੜਾ ਚਾਲੂ ਕਰਾਏ ਨੇ ਔਰ ਅੰਦਰ ਦੀ ਜਿਹੜੀ ਸਾਫ ਸਫਾਈ ਕਰਾਈ ਹੈ ਜੀ ਉਹਨਾਂ ਨੇ। ਔਰ ਉਹਨਾਂ ਨੇ ਆਖਿਆ ਹੈ ਕਿ ਆਉਣ ਵਾਲੇ ਸਮੇਂ ਦੇ ਉੱਤੇ ਜੋ ਵੀ ਇਸ ਦੀਆਂ ਹੈਗੀਆਂ ਨੇ ਲੋੜਵੰਦ, ਜੋ ਜੋ ਵੀ ਇਹਦਾ ਕੰਮ ਹੋਏਗਾ, ਅਸੀਂ ਪਹਿਲ ਦੇ ਆਧਾਰ 'ਤੇ ਕਰਾ ਕੇ ਦੇਵਾਂਗੇ। ਔਰ ਇੱਥੇ ਫੁਹਾਰੇ ਵਾਲੇ ਪਾਸੇ ਮਿਊਜ਼ਿਕ ਸਿਸਟਮ ਵੀ ਚੱਲ ਰਿਹਾ। ਔਰ ਆਓ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਸੈਰ ਕਰਨ ਆਉਂਦੇ। ਹਾਂਜੀ ਭਾਈ, ਦੱਸੋ ਕੀ ਨਾਂ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰਵੇਸ਼ ਅਰੋੜਾ ਜੀ।
ਹਾਂਜੀ ਸਰ, ਤੁਸੀਂ ਇੱਥੇ ਲੰਬੇ ਸਮੇਂ ਤੋਂ ਸੈਰ ਕਰਨ ਆ ਰਹੇ ਹੋ, ਪਹਿਲਾਂ ਦਾ ਕੀ ਸੀ ਤੇ ਹੁਣ ਦਾ ਕੀ ਫਰਕ ਹੈ?
ਦੇਖੋ ਜੀ, ਆਪਾਂ ਇਹ ਰੋਜ਼ ਗਾਰਡਨ ਵਿੱਚ ਆਪਾਂ ਸਵੇਰੇ ਵੀ ਆਈਦਾ ਸੈਰ ਕਰਨ ਤੇ ਸ਼ਾਮੀ ਵੀ ਆਈਦਾ ਸੈਰ ਕਰਨ। ਪਹਿਲਾਂ ਕਾਫੀ ਕਾਫੀ ਦੇਰ ਹੀ ਹੋ ਗਈ ਹੈ, ਮਤਲਬ ਕਿ ਇੱਥੇ ਪਹਿਲਾਂ ਕੂੜੇ ਦੇ ਢੇਰ ਸਾਈਡਾਂ ਸਾਈਡਾਂ ਤੇ ਲੱਗੇ ਹੁੰਦੇ ਸੀ, ਬੂਟੀਆਂ ਕਾਫੀ ਸੀਗੀਆਂ, ਇਹ ਫਾਊਂਟਨ ਦੇ ਵਿੱਚ ਵੀ ਕਾਫੀ ਗਾਰ ਜਿਹੀ ਜੰਮੀ ਹੁੰਦੀ ਸੀਗੀ, ਸਟਰੀਟ ਲਾਈਟਾਂ ਵੀ ਕਿਤੇ ਕਿਤੇ ਡਿਮ, ਕਿਤੇ ਕਿਤੇ ਜਗਦੀਆਂ, ਕਿਤੇ ਮਤਲਬ ਨਾ ਮਾਤਰ ਹੀ ਕੰਮ ਸੀਗੇ। ਤੇ ਵਧੀਆ ਹੈ ਜੀ, ਇਹਦਾ ਜੀ ਆਪਣਾ ਬਾਈ ਜੀ ਚੈਨਲ ਵਾਲਿਆਂ ਨੇ ਆਪਣਾ ਰਿਪੋਰਟ ਪਾਈ ਆ, ਖਬਰਾਂ ਖੁਬਰਾਂ ਦਿੱਤੀਆਂ, ਉਹਦੇ ਕਰਕੇ ਕਾਫੀ ਬਹੁਤ ਜ਼ਿਆਦਾ ਸੁਧਾਰ ਹੋ ਗਿਆ ਇੱਥੇ ਕਿ ਫਾਊਂਟਨ ਵੀ ਚੱਲਣੇ ਸ਼ੁਰੂ ਹੋ ਗਏ ਨੇ, ਸਟਰੀਟ ਲਾਈਟਾਂ ਵੀ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਕੂੜੇ ਦਾ ਵੀ ਇੱਥੋਂ ਸਾਫ਼ ਸਫਾਈ। ਜੈ ਸ਼੍ਰੀ ਰਾਮ।
ਅੱਲਾਹ ਮਾਈਕ ਲਾ। ਹਾਂਜੀ ਸਰ, ਤੁਸੀਂ ਪਹਿਲਾਂ ਵੀ ਆਉਂਦੇ ਸੀ ਇੱਥੇ ਸੈਰ ਕਰਨ ਤੇ ਹੁਣ ਵੀ ਆ ਰਹੇ ਹੋ।
ਜੀ ਸਰ। ਜੀ ਸਰ। ਹਾਂਜੀ ਹਾਂਜੀ।
ਇਹ ਜਿਹੜੇ ਫੁਹਾਰੇ ਚੱਲ ਰਹੇ, ਪਹਿਲਾਂ ਚੱਲਦੇ ਸੀ?
ਨਹੀਂ, ਪਹਿਲਾਂ ਨਹੀਂ ਸੀ ਚੱਲਦੇ।
ਅੱਛਾ ਜੀ, ਹੁਣ ਚੱਲ ਰਹੇ ਨੇ?
ਹਾਂਜੀ ਹਾਂਜੀ। ਹੁਣ ਚੱਲ ਰਿਹਾ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਚੱਲਦੇ ਪਏ ਆ। ਹਾਂਜੀ।
ਚਲੋ, ਸਾਫ ਸਫਾਈ ਜਿਹੜੀ ਹੈਗੀ ਇੱਥੋਂ ਦੀ
ਸਾਫ ਸਾਫ ਸਫਾਈ ਦਾ ਕੀ ਕਹਿੰਦੇ ਆ? ਸਾਫ।
ਸਾਫ ਸਫਾਈ ਹਾਂਜੀ ਠੀਕ ਹੈ, ਬਹੁਤ ਵਧੀਆ ਜੀ।
ਫੁਹਾਰੇ ਦੀ?
ਹਾਂਜੀ।
ਪਹਿਲਾਂ ਬਹੁਤ ਗੰਦ ਸੀ ਇਹਦੇ ਅੰਦਰ।
ਹਾਂ ਬਿਲਕੁਲ, ਹਾਂ ਕਾਫੀ ਡਰਟੀ ਸੀਗਾ, ਹੁਣ ਸਹੀ ਆ।
ਹਾਂ,
ਹਾਂਜੀ ਹਾਂਜੀ, ਬਹੁਤ ਵਧੀਆ ਹੁਣ। ਹਾਂਜੀ, ਬਸ ਥੋੜ੍ਹਾ ਜਿਹਾ ਹੈਗਾ ਕਿ ਜਿਵੇਂ ਉਹ ਬੱਚਿਆਂ ਦੀਆਂ ਜਿਹੜੇ ਝੂਲੇ ਝਾਲੇ ਆ, ਉਹ ਉਹ ਥੋੜ੍ਹੇ ਨਹੀਂ ਚੱਲਦੇ ਪੂਰੇ ਪ੍ਰੋਪਰ, ਬਾਕੀ ਸਾਰਾ ਸਹੀ ਆ। ਹਾਂਜੀ, ਸੋ thank you sir.
ਹਾਂਜੀ ਮੈਡਮ, ਕੁਛ ਕਹਿਣਾ ਚਾਹੋਗੇ ਕਿ ਜਿਹੜੇ ਇਹ ਫੁਹਾਰੇ ਪਹਿਲੋਂ ਚੱਲਦੇ ਨਹੀਂ ਸੀ, ਹੁਣ ਚੱਲ ਰਹੇ ਨੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਬੱਚੇ ਦੇਖੋ ਦੇਖ ਰਹੇ ਨੇ, ਇੰਜੋਏ ਕਰ ਰਹੇ ਨੇ ਖੂਬ।
ਕਾਫੀ ਲੌਂਗ ਟਾਈਮ ਤੋਂ ਇਹ ਫੁਹਾਰੇ ਬੰਦ ਸੀ, ਹੁਣ ਵਧੀਆ ਚੱਲ ਰਹੇ ਨੇ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ। हाँ बेटा, कैसा लग रहा है आपको सैर करने के यहाँ पे?
बढ़िया।
बढ़िया लग रहा है? फुहारे अच्छे चल रहे हैं? बढ़िया लग रहे फुहारे? पहले तो नहीं चलते थे ना ये। चलो ठीक है। हाँ जी ਮੈਡਮ, ਪਹਿਲੋਂ ਇਹ ਫੁਹਾਰੇ ਚੱਲਦੇ ਸੀ?
ਹਾਂਜੀ, ਮੈਨੂੰ ਨਹੀਂ ਪਤਾ।
ਹਾਂਜੀ ਭਾਜੀ, ਪਹਿਲੋਂ ਇਹ ਫੁਹਾਰੇ ਚੱਲਦੇ ਸੀ ਇਹ?
ਨਹੀਂ ਚੱਲਦੇ।
ਅੱਛਾ ਜੀ, ਹੁਣ ਚੱਲ ਪਏ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ ਸਾਫ ਸਫਾਈ ਤੋਂ?
ਸਾਫ ਸਫਾਈ ਬਹੁਤ ਹੋ ਰਹੀ ਹੈ।
ਬਹੁਤ ਵਧੀਆ।
ਹਾਂਜੀ।
ਚਲੋ ਠੀਕ। ਹਾਂਜੀ ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਬਾਈ ਜੀ ਟੀਵੀ ਚੈਨਲ ਦੇ ਉੱਤੇ।
Thank you sir, thank you ਜੀ।
ਤੇ ਸਰ ਆਪਣਾ ਨਾਮ ਦੱਸੋ ਕਿ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੰਦੀਪ ਖੰਨਾ ਸਰ।
ਸਰ ਤੁਸੀਂ ਵੀ ਕਾਫੀ ਲੰਮੇ ਤੋਂ ਸਮੇਂ ਤੋਂ ਇੱਥੇ ਤੁਸੀਂ ਸੈਰ ਕਰਨ ਆ ਰਹੇ ਹੋ।
ਹਾਂਜੀ ਹਾਂਜੀ, ਹੋ ਗਏ ਚਾਰ ਪੰਜ ਸਾਲ ਹੋ ਗਏ ਰੂਟੀਨ ਨਾਲ ਆ ਰਹੇ।
ਹਾਂਜੀ ਹਾਂਜੀ। ਤੇ ਸਰ ਤੁਸੀਂ ਪਹਿਲੋਂ ਇੱਥੇ ਕੀ ਹਾਲਾਤ ਸੀ ਤੇ ਹੁਣ ਇੱਥੇ ਕੀ ਹਾਲਾਤ ਨੇ?
ਬਹੁਤ ਫਰਕ ਪਿਆ ਸਰ, ਤੁਹਾਡੇ ਬਾਈ ਜੀ ਚੈਨਲ ਦੇ ਵਿੱਚ ਤੁਸੀਂ ਜਦੋਂ ਦੀਆਂ ਪਾਈਆਂ ਇੱਥੋਂ ਦੀ ਵੀਡੀਓ, ਬਹੁਤ ਫਰਕ ਪੈ ਗਿਆ, ਸਫਾਈ ਬੜੀ ਹੋ ਗਈ ਹੈ ਗਾਰਡਨ ਸਾਰੇ ਦੀ।
ਤੇ ਹਾਂਜੀ ਸਰ, ਇੱਕ
ਕੋਈ ਫੁੱਟਪਾਥ ਰਿਪੇਅਰ ਹੋਏ ਨਾ, ਇੱਕ ਫਾਊਂਟੇਨ ਸ਼ੁਰੂ ਹੋ ਗਏ ਨੇ। ਉੱਥੇ ਫਾਊਂਟੇਨ ਤੇ ਝਾੜੀਆਂ ਉੱਗੀਆਂ ਸੀ ਸਾਰੀਆਂ, ਉਹ ਕੱਟੀਆਂ ਗਈਆਂ। ਰਿੰਟੂ ਜੀ ਆਏ ਨੇ, ਉਹਨਾਂ ਨੇ ਇਹ ਥੋੜ੍ਹਾ ਜਿਹਾ ਕੰਮ ਕਰਾਇਆ, ਬਾਕੀ ਕਹਿ ਗਏ ਨੇ ਹੋਰ ਕਰਾਵਾਂਗੇ, ਜੋ ਇੱਥੇ ਰਿਪੇਅਰ ਹੋਣ ਵਾਲਾ ਸਾਰਾ ਰਿਪੇਅਰ ਕਰਾਵਾਂਗੇ। ਤੁਸੀਂ ਉਹਨਾਂ ਨੂੰ ਅਹ, ਬੁਲਾਇਆ ਹੋਣਾ ਇੱਥੇ।
ਹਾਂਜੀ ਹਾਂਜੀ, ਅੱਛਾ ਚੈਨਲ ਰਾਹੀਂ
ਹਾਂ, ਗੇਟ ਦੇ ਬਾਹਰ ਬੜਾ ਗੰਦ ਸੀ ਇੱਥੇ, ਉਹ ਵੀ ਸਾਰਾ ਸਾਫ਼ ਹੋ ਗਿਆ। ਵਾਕ ਕਰਨ ਦਾ ਹੁਣ ਮਜ਼ਾ ਆ ਰਿਹਾ, ਪਹਿਲੇ ਤਾਂ ਸਮੈਲ ਹੀ ਬੜੀ ਸੀ। ਅਜੇ ਵੀ ਇੱਕ ਰਿਕੁਐਸਟ ਹੈ ਮਗਰ ਜਿਹੜਾ ਡੰਪ ਹੈ ਇਹਨੂੰ ਵੀ, ਇਹਦੀ ਵੀ ਪਾਓ, ਉੱਥੋਂ ਬੜੀ ਸਮੈਲ ਆਉਂਦੀ ਹੈ।
ਉਹ ਡੰਪ ਚੁੱਕਿਆ ਗਿਆ ਜੀ ਉਹ।
ਆਉਣੇ ਹਾਲੀ ਵੀ ਸਮੈਲ ਲੱਗੀ ਹੈ ਉੱਥੇ, ਆਉਂਦੀ ਹੈ।
ਹਾਂ, ਸਮੈਲ ਤੇ ਹੈਗੀ, ਉਹ ਥੋੜਾ ਟਾਈਮ ਲੱਗੇਗਾ। ਉਹਦੀ ਵੀ ਵੀਡੀਓ ਬਣਾ ਕੇ ਪਾਈ ਸੀ ਮੈਂ।
ਆਹੋ ਪਾਈ ਤੁਸੀਂ।
ਹਾਂਜੀ
ਇੱਕ ਵਾਰੀ ਫੇਰ ਰਿੰਟੂ ਜੀ ਨੂੰ ਦਿਓ ਉਹਦੀ ਵੀਡੀਓ ਬਣਾ ਕੇ, ਉਹਦੀ ਸਮੈਲ ਹੈਗੀ ਹੈ ਥੋੜ੍ਹੀ ਜਿਹੀ ਬਸ, ਬਾਕੀ ਠੀਕ ਹੈ।
ਹਾਂਜੀ, ਕੋਈ ਗੱਲ ਨਹੀਂ ਜੀ।
ਇਹ ਸੀਵਰ ਦਾ ਵੀ ਬੜਾ ਵਧੀਆ ਕਰਾਤਾ ਤੁਸੀਂ, ਪਾਈ ਸੀ ਵੀਡੀਓ ਤੇ। ਉਹ ਪਾਣੀ ਬੜਾ ਬੜਾ ਮੱਛਰ ਹੁੰਦਾ ਸੀ ਇੱਥੇ, ਉਹ ਵੀ ਖਤਮ ਹੋ ਗਿਆ। ਕਾਫੀ ਫਰਕ ਪੈ ਗਿਆ ਹੁਣ ਤੇ, ਅੱਸੀ ਪਰਸੈਂਟ ਫਰਕ ਪੈ ਗਿਆ, ਦਸ ਪੰਦਰਾਂ ਪਰਸੈਂਟ ਹੈਗਾ ਹੋਰ।
ਹਾਂਜੀ।